ਸ਼੍ਰੀ ਭਗਵਾਨ ਵਾਲਮੀਕੀ ਜੀ ਦੇ ਪ੍ਰਕਾਸ਼ ਦਿਹਾੜੇ ਦੇ ਸਬੰਧ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਲੰਧਰ ਦੇ ਵਿੱਚ ਅਲੱਗ-ਅਲੱਗ ਸਮਾਜ ਵੱਲੋਂ ਕਿਹੜੀ ਸ਼ੋਭਾ ਯਾਤਰਾ ਕੱਢੀ ਜਾਂਦੀ ਹੈ। ਇਸ ਵਾਰ ਸੋਲਾਂ ਅਕਤੂਬਰ ਨੂੰ ਕਿਹੜੀ ਸ਼ੋਭਾ ਯਾਤਰਾ ਕੱਢੀ ਜਾਏਗੀ, ਉਸ ਦੇ ਸਬੰਧ ਦੇ ਵਿੱਚ ਅੱਜ ਜੋ ਹੈ ਸਿਟੀ ਵਾਲਮੀਕੀ ਸਭਾ ਤੇ ਭਾਰਤੀ ਵਾਲਮੀਕੀ ਸਮਾਜ ਵੱਲੋਂ ਕਿਹੜੀ ਹੈ ਮੀਟਿੰਗ ਕੀਤੀ ਗਈ ਹੈ। ਲਗਾਤਾਰ ਇਹ ਮੀਟਿੰਗਾਂ ਦਾ ਦੌਰ ਹੋਏਗਾ, ਜਿਸ ਦੇ ਵਿੱਚ ਕੈਬਨਿਟ ਮੰਤਰੀ, ਲੋਕਲ ਬੋਡੀ ਮੰਤਰੀ ਬਲਕਾਰ ਸਿੰਘ ਵੀ ਪਹੁੰਚੇ ਨੇ ਸਾਡੇ ਨਾਲ। ਤੇ ਭੱਟੀ ਜੀ, ਆਪਾਂ ਗੱਲਬਾਤ ਕਰਦੇ ਹਾਂ। ਭੱਟੀ ਜੀ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮਧਾਮ ਨਾਲ ਸ਼ੋਭਾ ਯਾਤਰਾ ਕਿਹੜੀ ਹੈ ਕੱਢੀ ਜਾ ਰਹੀ ਹੈ, ਜਿਸ ਦੀਆਂ ਤਿਆਰੀਆਂ ਸ਼ੁਰੂ ਹੋ ਚੁੱਕੀਆਂ।
ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਪਾਵਨ ਤੇ ਪ੍ਰਗਟ ਦਿਵਸ ਜਿਹੜਾ ਸਤਾਰਾਂ ਅਕਤੂਬਰ ਨੂੰ ਪੂਰੇ ਵਿਸ਼ਵ ਦੇ ਵਿੱਚ ਮਨਾਇਆ ਜਾ ਰਿਹਾ। ਉਹਦੇ ਸਬੰਧ ਦੇ ਵਿੱਚ ਅੱਜ ਸਥਾਨੀ ਸਰਕਟ ਹਾਊਸ ਦੇ ਵਿੱਚ ਭਾਰਤੀ ਵਾਲਮੀਕ ਧਰਮ ਸਮਾਜ ਤੇ ਸਿਟੀ ਵਾਲਮੀਕ ਸਭਾ ਵਾਲੇ ਜਿਹੜੇ ਪਿਛਲੇ ਪੈਂਤੀ ਵਰ੍ਹਿਆਂ ਤੋਂ ਸ਼ੋਭਾ ਯਾਤਰਾ ਕੱਢਦੀ ਹੈ, ਇਸ ਵਾਰੀ ਵੀ ਇਹਨਾਂ ਨੇ ਸ਼੍ਰੀ ਰਾਮ ਚੌਂਕ ਕੰਪਨੀ ਬਾਗ 'ਤੇ ਇੱਕ ਵਿਸ਼ਾਲ ਮੰਚ ਲਗਾ ਕੇ ਉੱਥੇ ਪੂਰੀ ਸ਼ੋਭਾ ਯਾਤਰਾ ਦਾ ਇਕੱਠ ਹੋਊਗਾ ਤੇ ਉਹਦੇ ਵਿੱਚ ਸ਼ੋਭਾ ਯਾਤਰਾ ਅੱਗੇ ਕੱਢ ਕੇ ਮਲਾਪ ਚੌਂਕ ਤੋਂ ਹੁੰਦੇ ਹੋਏ ਮਾਹਿਰਾ ਗੇਟ ਤੋਂ, ਮਲਾਪ ਚੌਂਕ ਤੋਂ ਮਾਹਿਰਾ ਗੇਟ, ਮਾਹਿਰਾ ਗੇਟ ਤੋਂ ਹੁੰਦੀ ਹੋਈ ਭਗਵਾਨ ਵਾਲਮੀਕੀ ਮੰਦਿਰ ਵਾਲੇ ਮੁਹੱਲੇ ਵਿੱਚ ਕਰਕੇ ਪ੍ਰਸਥਾਨ ਕਰੂਗੀ। ਅੱਜ ਸਾਡੇ ਵਿੱਚ ਸਥਾਨੀ ਸਰਕਟ ਹਾਊਸ ਵਿੱਚ ਪੰਜਾਬ ਦੇ ਕੈਬਨਿਟ ਮੰਤਰੀ, ਲੋਕਲ ਬੋਡੀ ਮੰਤਰੀ ਬਲਕਾਰ ਸਿੰਘ ਮੁੱਖ ਤੌਰ 'ਤੇ ਸ਼ਾਮਲ ਹੋਏ ਸੀ। ਉਹਨਾਂ ਨੇ ਸਾਨੂੰ ਪੂਰਾ ਆਸ਼ਵਾਸਨ ਦਿੱਤਾ ਕਿ ਸ਼ੋਭਾ ਯਾਤਰਾ 'ਚ ਪੂਰਾ ਸਹਿਯੋਗ ਦਿੱਤਾ ਜਾਊਗਾ ਗੌਰਮੈਂਟ ਵੱਲੋਂ, ਔਰ ਸ਼ੋਭਾ ਯਾਤਰਾ ਦੇ ਸੰਬੰਧ ਵਿੱਚ ਸਾਰੀਆਂ ਸ਼ਹਿਰ ਦੀਆਂ ਵਾਲਮੀਕੀ ਅਤੇ ਪਿੰਡਾਂ ਦੀ ਸਭਾਵਾਂ ਨੇ ਹਿੱਸਾ ਲਿਆ, ਜਿਨ੍ਹਾਂ ਨੇ ਪੂਰਨ ਸਹਿਯੋਗ ਦਿੱਤਾ ਕਿ ਜਿਹੜੀ ਸ਼੍ਰੀ ਰਾਮ ਚੌਂਕ ਕੰਪਨੀ ਬਾਗ ਤੋਂ ਸ਼ੋਭਾ ਯਾਤਰਾ ਨਿਕਲ ਰਹੀ ਹੈ, ਉਹਦੇ 'ਚ ਪੂਰਨ ਸਹਿਯੋਗ ਦੇਣਗੇ। ਉਹਦੇ 'ਚ ਸੁੰਦਰ ਝਾਂਕੀਆਂ ਨਾਲ ਭਜਨ ਮੰਡਲੀ ਸਹਿਤ ਸ਼ਾਮਲ ਹੋਣਗੇ।
ਇਹ ਦੇਖਿਆ ਗਿਆ ਇਸ ਵਾਰ ਕਿਹੜੀ ਹੈ ਮੀਟਿੰਗਾਂ ਦਾ ਦੌਰ ਸ਼ੁਰੂ ਹੋ ਚੁੱਕਾ ਹੋਇਆ, ਤਿਆਰੀਆਂ ਸ਼ੁਰੂ ਹੋ ਚੁੱਕੀਆਂ। ਅੱਜ ਜਲੰਧਰ ਦੇ ਪੂਰੇ ਅਲੱਗ-ਅਲੱਗ ਸਮਾਜ ਤੋਂ ਕਿਹੜੇ ਇਕੱਠੇ ਹੋ ਕੇ ਵਿਚਾਰ ਮੀਟਿੰਗਾਂ ਦੇ ਵਿੱਚ ਸਾਂਝੇ ਹੋਏ, ਕਿਹੜੇ ਮੇਨ ਕਿਹੜੇ ਮੁੱਦਿਆਂ ਤੇ ਕਿਹੜੀ ਹੈ ਗੱਲਬਾਤ ਕੀਤੀ ਗਈ?
ਲੋਕਾਂ ਦੇ ਵਿੱਚ ਕੁਛ ਰੋਸ ਸੀਗਾ, ਜਿਹੜੇ ਪ੍ਰਸ਼ਾਸਨ ਵੱਲੋਂ ਪ੍ਰਬੰਧ ਕੀਤੇ ਜਾਂਦੇ ਨੇ ਉਹ ਪਸ਼- ਪੂਰੇ ਮੁਕੰਮਲ ਨਹੀਂ ਹੁੰਦੇ ਆ, ਔਰ ਇਸ ਵਾਰੀ ਅਸੀਂ ਪ੍ਰਸ਼ਾਸਨ ਨਾਲ ਵੀ ਮੀਟਿੰਗ ਕਰਕੇ ਉਹ ਪ੍ਰਬੰਧ ਨੂੰ ਮੁਕੰਮਲ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਔਰ ਸਾਨੂੰ ਕੈਬਨਿਟ ਮੰਤਰੀ ਬਲਕਾਰ ਸਿੰਘ ਵੀ ਆਸ਼ਵਾਸਨ ਦੇ ਗਏ ਨੇ ਇਹ ਕਿ ਪ੍ਰਸ਼ਾਸਨ ਵੱਲੋਂ, ਗੌਰਮੈਂਟ ਵੱਲੋਂ ਪੂਰਾ ਸਹਿਯੋਗ ਦਿੱਤਾ ਜਾਊਗਾ।
ਇਹ ਸੋਂਧੀ ਸਾਹਿਬ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਤੁਹਾਡੇ ਨਾਲ ਸੰਜੋਗ ਸਿਟੀ ਵਾਲਮੀਕੀ ਦੇ ਨਾਲ ਇਕੱਠੇ ਹੋ ਕੇ ਕਿਹੜੀ ਹੈ, ਅ, ਇੱਕੋ ਮੰਚ ਤੇ ਇਕੱਠੇ ਹੋ ਕੇ ਸ਼ੋਭਾ ਯਾਤਰਾ ਦਾ ਸੁਯੋਜਨ।
ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕੀ ਮਹਾਰਾਜ, ਕਰੁਣਾ ਸਾਗਰ, ਲਵ ਕੁਸ਼ ਦੇ ਪਾਲਣਹਾਰ, ਜਿਨ੍ਹਾਂ ਨੇ ਹਜ਼ਾਰਾਂ ਸੌ ਸਾਲ ਪਹਿਲੇ ਰਮਾਇਣ ਲਿਖ ਦਿੱਤੀ ਸੀ, ਉਹਨਾਂ ਦਾ ਪ੍ਰਗਟ ਉਤਸਵ ਸਤਾਰਾਂ ਤਰੀਕ ਨੂੰ ਪੂਰੇ ਵਿਸ਼ਵ ਵਿੱਚ ਮਨਾਇਆ ਜਾ ਰਿਹਾ। ਜਲੰਧਰ ਦੀ ਪਵਿੱਤਰ ਧਰਤੀ ਤੇ ਸੋਲਾਂ ਤਰੀਕ ਨੂੰ ਸ਼੍ਰੀ ਰਾਮ ਚੌਂਕ ਦੇ
ਤਿਆਰੀਆਂ ਸ਼ੁਰੂ ਹੋ ਚੁੱਕੀਆਂ। ਅੱਜ ਜਲੰਧਰ ਦੇ ਪੂਰੇ ਅਲੱਗ-ਅਲੱਗ ਸਮਾਜ ਤੋਂ ਕਿਹੜੇ ਇਕੱਠੇ ਹੋ ਕੇ ਵਿਚਾਰ ਮੀਟਿੰਗਾਂ ਦੇ ਵਿੱਚ ਸਾਂਝੇ ਹੋਏ, ਕਿਹੜੇ ਮੇਨ ਕਿਹੜੇ ਮੁੱਦਿਆਂ ਤੇ ਕਿਹੜੀ ਹੈ ਗੱਲਬਾਤ ਕੀਤੀ ਗਈ?
ਲੋਕਾਂ ਦੇ ਵਿੱਚ ਕੁਛ ਰੋਸ ਸੀਗਾ, ਜਿਹੜੇ ਪ੍ਰਸ਼ਾਸਨ ਵੱਲੋਂ ਪ੍ਰਬੰਧ ਕੀਤੇ ਜਾਂਦੇ ਨੇ ਉਹ ਪਸ਼- ਪੂਰੇ ਮੁਕੰਮਲ ਨਹੀਂ ਹੁੰਦੇ ਆ, ਔਰ ਇਸ ਵਾਰੀ ਅਸੀਂ ਪ੍ਰਸ਼ਾਸਨ ਨਾਲ ਵੀ ਮੀਟਿੰਗ ਕਰਕੇ ਉਹ ਪ੍ਰਬੰਧ ਨੂੰ ਮੁਕੰਮਲ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਔਰ ਸਾਨੂੰ ਕੈਬਨਿਟ ਮੰਤਰੀ ਬਲਕਾਰ ਸਿੰਘ ਵੀ ਆਸ਼ਵਾਸਨ ਦੇ ਗਏ ਨੇ ਇਹ ਕਿ ਪ੍ਰਸ਼ਾਸਨ ਵੱਲੋਂ, ਗੌਰਮੈਂਟ ਵੱਲੋਂ ਪੂਰਾ ਸਹਿਯੋਗ ਦਿੱਤਾ ਜਾਊਗਾ।
ਇਹ ਸੋਂਧੀ ਸਾਹਿਬ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਤੁਹਾਡੇ ਨਾਲ ਸੰਜੋਗ ਸਿਟੀ ਵਾਲਮੀਕੀ ਦੇ ਨਾਲ ਇਕੱਠੇ ਹੋ ਕੇ ਕਿਹੜੀ ਹੈ, ਅ, ਇੱਕੋ ਮੰਚ ਤੇ ਇਕੱਠੇ ਹੋ ਕੇ ਸ਼ੋਭਾ ਯਾਤਰਾ ਦਾ ਸੁਯੋਜਨ।
ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕੀ ਮਹਾਰਾਜ, ਕਰੁਣਾ ਸਾਗਰ, ਲਵ ਕੁਸ਼ ਦੇ ਪਾਲਣਹਾਰ, ਜਿਨ੍ਹਾਂ ਨੇ ਹਜ਼ਾਰਾਂ ਸੌ ਸਾਲ ਪਹਿਲੇ ਰਮਾਇਣ ਲਿਖ ਦਿੱਤੀ ਸੀ, ਉਹਨਾਂ ਦਾ ਪ੍ਰਗਟ ਉਤਸਵ ਸਤਾਰਾਂ ਤਰੀਕ ਨੂੰ ਪੂਰੇ ਵਿਸ਼ਵ ਵਿੱਚ ਮਨਾਇਆ ਜਾ ਰਿਹਾ। ਜਲੰਧਰ ਦੀ ਪਵਿੱਤਰ ਧਰਤੀ ਤੇ ਸੋਲਾਂ ਤਰੀਕ ਨੂੰ ਸ਼੍ਰੀ ਰਾਮ ਚੌਂਕ ਦੇ ਵਿੱਚ ਵਿਸ਼ਾਲ ਸ਼ੋਭਾ ਯਾਤਰਾ ਨਿਕਲਣ ਜਾ ਰਹੀ ਹੈ। ਉਸ ਦੇ ਮੁੱਖ ਮਹਿਮਾਨ ਪੰਜਾਬ ਕੇਸਰੀ ਦੇ ਮੁੱਖ ਸੰਪਾਦਕ ਸ਼੍ਰੀ ਅਵਿਨਾਸ਼ ਚੋਪੜਾ ਜੀ, ਜਿਨ੍ਹਾਂ ਦੀ ਰਹਿਨਮਾਈ ਹੇਠ ਇਹ ਸ਼ੋਭਾ ਯਾਤਰਾ ਨਿਕਲਣੀ ਹੈ। ਔਰ ਅੱਜ ਸਰਕਟ ਹਾਊਸ ਦੇ ਵਿੱਚ ਸ਼ਹਿਰ ਦੀਆਂ ਵਾਲਮੀਕ ਸਭਾਵਾਂ ਅਤੇ ਪਿੰਡਾਂ ਦੀਆਂ ਵਾਲਮੀਕ ਸਭਾਵਾਂ ਇਕਜੁੱਟ ਹੋ ਕੇ ਸਾਰਿਆਂ ਨੇ ਨਿਰਣਾ ਲਿਆ ਗਿਆ ਕਿ ਜਿਹੜੀ ਸ਼੍ਰੀ ਰਾਮ ਚੌਂਕ ਦੇ ਵਿੱਚੋਂ ਵਿਸ਼ਾਲ ਸ਼ੋਭਾ ਯਾਤਰਾ ਨਿਕਲਣ ਜਾ ਰਹੀ ਹੈ, ਉਹਦੇ ਵਿੱਚ ਸੋਲਾਂ ਤਰੀਕ ਨੂੰ ਭਗਵਾਨ ਵਾਲਮੀਕੀ ਮਹਾਰਾਜ ਦਾ ਆਸ਼ੀਰਵਾਦ ਲੈ ਕੇ ਆਪਾਂ ਸ਼ਹਿਰ ਦੀ ਪਰਿਕਰਮਾ ਕਰਨੀ ਹੈ। ਸ਼੍ਰੀ ਰਾਮ ਚੌਂਕ ਤੋਂ ਸਾਡਾ ਰੂਟ ਪਰਮਿਟ ਹੈਗਾ ਆ, ਸ਼੍ਰੀ ਰਾਮ ਚੌਂਕ ਤੋਂ ਸ਼੍ਰੀ ਲਵ ਕੁਸ਼ ਚੌਂਕ, ਭਗਤ ਸਿੰਘ ਚੌਂਕ, ਖਿੰਗਰਾ ਗੇਟ, ਮਾਹਿਰਾ ਗੇਟ, ਸੰਗਰਾ ਮਹੱਲਾ, ਪਟੇਲ ਚੌਂਕ, ਬਸਤੀ ਅੱਡਾ, ਭਗਵਾਨ ਵਾਲਮੀਕੀ ਚੌਂਕ ਤੋਂ ਸ਼੍ਰੀ ਰਾਮ ਚੌਂਕ ਆ ਕੇ ਜਿਹੜੀ ਆ ਉਹ ਸੰਪੰਨ ਹੋਏਗੀ। ਇਸੇ ਕਰਕੇ ਅੱਜ ਸਾਰੀਆਂ ਹੀ ਸਭਾਵਾਂ ਨੇ ਇਕਜੁੱਟ ਹੋ ਕੇ ਜਿਹੜੀ ਸਿਟੀ ਵਾਲਮੀਕ ਸਭਾ ਔਰ ਭਾਰਤੀ ਵਾਲਮੀਕ ਧਰਮ ਸਮਾਜ ਡਿਸਟ੍ਰਿਕਟ ਭਾਵਾਦਾਸ ਭਾਰਤ, ਦੋਨੇ ਸੰਗਠਨਾਂ ਨੇ ਅੱਜ ਜਿਹੜੀ ਸਾਂਝੀ ਮੀਟਿੰਗ ਕੀਤੀ ਆ, ਇਹ ਸੋਲਾਂ ਤਰੀਕ ਨੂੰ ਪੂਰੇ ਜਲੰਧਰ ਦੇ ਵਿੱਚ ਇੱਕ ਮਾਲਾ ਦੇ ਵਿੱਚ ਜਿੱਦਾਂ ਮੋਤੀ ਪਰੋਤੇ ਜਾਂਦੇ ਨੇ, ਉਸ ਦਿਨ ਨੂੰ ਸਾਰੀਆਂ ਪਿੰਡਾਂ ਦੀਆਂ ਸਭਾਵਾਂ, ਸ਼ਹਿਰ ਦੀਆਂ ਸਭਾਵਾਂ ਇਕੱਠੀਆਂ ਹੋ ਕੇ ਸ਼੍ਰੀ ਰਾਮ ਚੌਂਕ ਦੇ ਵਿੱਚ ਆਉਣਗੀਆਂ। ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ।
ਸੋਢੀ ਸਾਹਿਬ, ਲੋਕਲ ਬੋਡੀ ਮੰਤਰੀ ਵਿ- ਬਲਕਾਰ ਸਿੰਘ ਜੀ ਪਹੁੰਚੇ, ਉਹਨਾਂ ਨੇ ਵਿਚਾਰ ਵੀ ਸੁਣੇ ਨੇ ਤੇ ਉਹਨਾਂ ਦੇ ਲੋਕ ਅ, ਕਿਹੜੇ ਸ- ਅਲੱਗ-ਅਲੱਗ ਸਮਾਜ ਤੋਂ ਆਏ ਸੀ, ਉਹਨਾਂ ਵੱਲੋਂ ਦੱਸਿਆ ਗਿਆ ਵੀ ਜਿਸ ਦੇ ਵਿੱਚ ਸਾਨੂੰ ਪ- ਕਈ ਵਾਰ ਪ੍ਰਸ਼ਾਸਨ ਵੱਲੋਂ ਵਾਅਦੇ ਤੇ ਵਿਸ਼ਵਾਸਨ ਤਾਂ ਜ਼ਰੂਰ ਦਿੱਤਾ ਜਾਂਦਾ, ਉਹ ਵਿਸ਼ਵਾਸਨ ਸਿਰਫ ਉਹ ਗੱਲਾਂ ਨੂੰ ਰਹਿ ਜਾਂਦਾ, ਕੰਮ ਨਹੀਂ ਹੈ। ਤੇ ਉਹਨਾਂ ਨੇ ਤੁਹਾਡੇ ਨਾਲ ਗੱਲਬਾਤ, ਭਰੋਸਾ ਵੀ ਕਿਹੜਾ ਉਹਨਾਂ ਨੇ ਜਤਾਇਆ?
ਅੱਜ ਲੋਕਲ ਮੰਤਰੀ ਸਰਦਾਰ ਬਲਕਾਰ ਸਿੰਘ ਜੀ ਨੇ ਪੂਰਾ ਭਰੋਸਾ ਦਵਾਇਆ ਜਿੱਦਣ ਸਾਡੀ ਪ੍ਰਸ਼ਾਸਨ ਦੇ ਨਾਲ ਮੀਟਿੰਗ ਹੋਏਗੀ, ਉਸ ਦਿਨ ਆਪ ਵੀ ਬੈਠਣਗੇ ਔਰ ਸਾਰੇ ਪ੍ਰਸ਼ਾਸਨ ਦੇ ਜਿੰਨੇ ਵੀ ਬਿਜਲੀ ਬੋਰਡ ਵਾਲੇ, ਜਿੰਨੇ ਵੀ ਸਾਰੇ ਕਾਰਪੋਰੇਸ਼ਨ ਵਾਲੇ, ਜਿੰਨੇ ਵੀ ਇਲੈਕਟ੍ਰੀਸ਼ਨ ਬਿਜਲੀ ਦੇ ਜਿੰਨਾ ਵੀ ਕੰਮ ਹੈਗੇ ਆ, ਰੂਟ ਪਰਮਿਟ ਵਾਲੇ ਜਿੰਨੇ ਵੀ ਹੈਗੇ ਆ, ਉਹ ਸਾਰੇ ਉਸ ਦਿਨ ਇਕੱਠੇ ਕਰਨਗੇ ਤਾਂ ਕਿ ਕਿਸੇ ਚੀਜ਼ ਦੀ ਕਮੀ ਪੇਸ਼ੀ ਨਾ ਆਵੇ। ਸਰਦਾਰ ਬਲਕਾਰ ਸਿੰਘ ਮੰਤਰੀ ਸਾਹਿਬ ਨੇ ਇਸ ਗੱਲ ਦਾ ਸਾਨੂੰ ਭਰੋਸਾ ਦਵਾਇਆ ਪੂਰੀ ਸੰਸਥਾ ਨੂੰ ਕਿ ਉਸ ਦਿਨ ਨੂੰ ਕੋਈ ਚੀਜ਼ ਦੀ ਕਮੀ ਪੇਸ਼ੀ ਨਹੀਂ ਰਹਿ ਜਾਂਦੀ, ਚਾਹੇ ਸੜਕਾਂ ਦਾ ਕੰਮ ਹੋਵੇ, ਚਾਹੇ ਬਿਜਲੀ ਦਾ ਕੰਮ ਹੋਵੇ, ਚਾਹੇ ਲਾਈਟਾਂ ਦਾ ਕੰਮ ਹੋਵੇ, ਚਾਹੇ ਰੰਗ ਰੋਗਨ ਕਰਨਾ ਹੋਵੇ ਸੜਕਾਂ ਨੂੰ। ਇਸੇ ਕਰਕੇ ਕਿ ਅੱਜ ਅਸੀਂ ਉਹਨਾਂ ਦਾ ਇੱਥੇ ਆਉਣ 'ਤੇ ਬਹੁਤ ਬਹੁਤ ਧੰਨਵਾਦ ਵੀ ਕਰਦੇ ਹਾਂ। ਤਾਂ ਅੱਜ ਦੇ ਸਾਡੇ ਮੁੱਖ ਮਹਿਮਾਨ ਸਰਦਾਰ ਬਲਕਾਰ ਸਿੰਘ ਜੀ, ਕੈਬਨਿਟ ਮੰਤਰੀ ਪੰਜਾਬ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਭੱਟੀ ਜੀ, ਇੱਕ ਗੱਲ ਦੇਖੀ ਜਾਂਦੀ ਹੈ, ਮੰਤਰੀ ਸਾਹਿਬ ਇੱਕੋ ਮੰਚ ਤੇ ਤੁਹਾਡੇ ਭਾਵੇਂ ਸਿਟੀ ਵਾਲਮੀਕੀ ਸਭਾ, ਭਾਵੇਂ ਭਾਰਤੀ ਵਾਲਮੀਕੀ ਸਭਾ ਵੱਲੋਂ, ਸਾਰੇ ਅਲੱਗ-ਅਲੱਗ ਜਥੇਬੰਦੀਆਂ ਵੱਲੋਂ ਇੱਕੋ ਮੰਚ ਤੇ ਸਾਰੇ, ਭਾਵੇਂ ਹਿੰਦੂ ਹੈ, ਭਾਵੇਂ ਸਿੱਖ, ਈਸਾਈ ਹੈ, ਸਾਰੇ ਇੱਕੋ ਮੰਚ ਤੇ ਕਿਹੜੇ ਇਕੱਠੇ ਤੁਹਾਡੇ ਵੱਲੋਂ ਕਰਕੇ ਉਹਨਾਂ ਨੂੰ ਸਨਮਾਨਿਤ ਵੀ ਤੁਹਾਡੇ।
ਇਹ ਪ੍ਰੇਰਨਾ ਸਾਨੂੰ ਸ਼੍ਰੀ ਪਦਮ ਸ਼੍ਰੀ ਵਿਜੇ ਚੋਪੜਾ ਜੀ ਨੇ ਅਤੇ ਅਵਿਨਾਸ਼ ਚੋਪੜਾ ਜੀ ਦੀ ਪ੍ਰੇਰਨਾ ਕਿ ਉਹ ਜਿੱਦਾਂ ਸ਼੍ਰੀ ਰਾਮ ਰਾਮਨਵਮੀ ਉਤਸਵ ਕਮੇਟੀ ਵੱਲੋਂ ਹਰ ਇੱਕ ਧਾਰਮਿਕ ਸੰਸਥਾ ਨੂੰ ਬੁਲਾ ਕੇ ਇੱਕੋ ਮੰਚ 'ਤੇ ਹਰ ਪਾਰਟੀ ਨੂੰ ਬੁਲਾ ਕੇ ਕਰਦੇ, ਉਸੇ ਬਿਹਾਫ 'ਤੇ ਅਸੀਂ ਵੀ ਆਪਣੀ ਵਾਲਮੀਕ ਸਮਾਜ ਵੱਲੋਂ ਹਰ ਇੱਕ ਪੋਲੀਟੀਕਲ ਪਾਰਟੀ, ਕਾਂਗਰਸ ਹੋਵੇ, ਆਮ ਪਾਰਟੀ ਹੋਵੇ, ਅਕਾਲੀ ਦਲ ਹੋਵੇ, ਬੀਜੇਪੀ ਆ, ਉੱਦਾਂ ਹੀ ਬੁਲਾ ਕੇ ਸਾਰਿਆਂ ਨੂੰ ਸਨਮਾਨਿਤ ਕਰਾਂਗੇ। ਇੱਕ ਸਾਂਝਾ ਮੰਚ ਹੋਊਗਾ, ਇਹ ਇੱਕ ਧਾਰਮਿਕ ਮੰਚ ਹੈ, ਸਾਂਝਾ ਮੰਚ ਹੋਊਗਾ।
ਤੇ ਦੇਖਿਆ ਅਸੀਂ ਗੱਲਬਾਤ ਕੀਤੀ ਗਈ ਹੈ, ਜੋ ਉਹਨਾਂ ਨੇ ਦੱਸਿਆ ਸੋਲਾਂ ਅਕਤੂਬਰ ਨੂੰ ਨਿਕਲਣ ਵਾਲੀ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੇ ਸੰਬੰਧ ਵਿੱਚ ਸ਼ੋਭਾ ਯਾਤਰਾ ਦੀਆਂ ਤਿਆਰੀਆਂ ਸ਼ੁਰੂ ਹੋ ਚੁੱਕੀਆਂ। ਪਹਿਲੀ ਮੀਟਿੰਗ ਜੋ ਹੈ ਜਲੰਧਰ ਦੇ ਵਿੱਚ ਕੀਤੀ ਗਈ ਹੈ, ਜਿਸ ਦੇ ਵਿੱਚ ਲੋਕਲ ਬੋਡੀ ਮੰਤਰੀ ਬਲਕਾਰ ਸਿੰਘ ਪਹੁੰਚੇ ਨੇ ਤੇ ਉਹਨਾਂ ਨੇ ਵਿਸ਼ਵਾਸਨ ਦਿੱਤਾ ਜੋ ਇਸ ਵਾਰ ਪਿਛਲੀ ਵਾਰ ਇਹ ਤੁਹਾਨੂੰ ਕਿਹੜੀਆਂ ਕਮੀਆਂ ਆਈਆਂ, ਇਸ ਵਾਰ ਕਿਹੜੀਆਂ ਕਮੀਆਂ ਉਹ ਪੂਰੀਆਂ ਕੀਤੀਆਂ ਜਾਣਗੀਆਂ। ਸੁਨੀਲ ਮਹਾਜਨ, Jagbani ਟੀਵੀ, ਜਲੰਧਰ।
ਅੱਜ ਅਸੀਂ ਭਗਵਾਨ ਵਾਲਮੀਕ ਮਹਾਰਾਜ ਦੇ ਪ੍ਰਕਾਸ਼ ਉਤਸਵ ਦੇ ਸੰਬੰਧ ਵਿੱਚ ਸਮੁੱਚੇ ਭਾਈਚਾਰੇ ਨੇ ਮੀਟਿੰਗ ਕੀਤੀ ਹੈ। ਉਹਨਾਂ ਦੇ ਜਿਹੜਾ ਸੋਲਾਂ ਤਰੀਕ ਨੂੰ ਅਸੀਂ ਸ਼ੋਭਾ ਯਾਤਰਾ ਸ਼੍ਰੀ ਦੇ ਵਿੱਚ ਕਰ ਰਹੇ ਹਾਂ, ਉਸ ਦੇ ਵਿੱਚ ਅਸੀਂ ਸਾਰੇ ਪ੍ਰਬੰਧਾਂ ਨੂੰ ਲੈ ਕੇ ਔਰ ਜੋ ਕਮੀਆਂ ਪੇਸ਼ੀਆਂ ਸਾਡੀਆਂ ਰਹਿੰਦੀਆਂ, ਸਾਡੇ ਚੇਅਰਮੈਨ ਸਾਹਿਬ ਸੁਭਾਸ਼ ਸੋਂਧੀ ਜੀ, ਸਾਰੇ ਆਪਣੇ ਸਾਥੀ ਪੱਟੀ ਹੋਰੀ, ਰਾਜੂ ਜੀ, ਸਾਰੀ ਟੀਮ ਆਪਣੀ ਹਾਜ਼ਰ ਹੋਈ। ਸੋਤਾ ਸਾਹਿਬ ਸਾਡੇ ਬੜੇ ਪੁਰਾਣੇ ਸੀਨੀਅਰ ਸਾਡੇ ਸਾਥੀ ਹੈ ਔਰ ਜਿਹੜੀਆਂ ਕਮੀਆਂ ਪੇਸ਼ੀਆਂ ਸਾਡੇ ਨੋਟਿਸ ਪਿਛਲੇ ਸਮੇਂ ਦੌਰਾਨ ਆਉਂਦੀਆਂ, ਉਹਨਾਂ ਨੂੰ ਪੂਰੀਆਂ ਕਰਨ ਵਾਸਤੇ, ਤਿਆਰੀਆਂ ਵਾਸਤੇ ਬੇਸਿਕਲੀ ਅਸੀਂ ਮੀਟਿੰਗ ਕੀਤੀ। ਧੰਨਵਾਦ। ਆਓ ਜੀ ਭੈਣ ਜੀ।